ਸਤਨਾਮ ਸ੍ਰੀ ਵਾਹਿਗੁਰੂ ਜੀ, ਸਤਨਾਮ। ਸਤਨਾਮ ਸ੍ਰੀ ਵਾਹਿਗੁਰੂ ਜੀ।
ਸਾਰੇ ਕੱਢਣੇ ਆ, ਸਾਰੇ ਲਿਆ।
ਸ੍ਰੀ ਵਾਹਿਗੁਰੂ ਜੀ, ਸਤਨਾਮ।
ਥੱਲੇ ਰੱਖ ਲੈ, ਦੂਜੇ ਕੱਢ ਲੋ।
ਮੋਬਾਈਲ ਵਾਲੇ, ਛੋਟੇ ਮੋਬਾਈਲ ਵਾਲੇ।
ਆ ਵੀ ਰੱਖ ਕੇ ਰੱਖ ਸ਼ੀਟ ਪਰਲੇ ਪਾਸੇ। ਇੰਨੇ ਨਾ ਕੱਢ, ਦੂਜੇ ਕੱਢ ਪਰਲੇ ਪਰ।
ਮੋਬਾਈਲ ਵਾਲੇ ਦੇ ਦੋ।
ਆ ਝੰਡੇ ਲੈ ਲਓ ਭਾਈ, ਬੈਜ, ਝੰਡੇ ਤੇ ਨਾਲ ਡਾਕਟਰਾਂ ਦੀ ਸੁਵਿਧਾ ਆਪਣੇ ਕੋਲੇ, ਡਾਕਟਰਾਂ ਤੋਂ ਦਵਾਈ ਕੋਈ ਵੀ ਲੈ ਸਕਦਾ। ਤੇ ਪੰਡਾਲ 'ਚ ਚਲੋ ਭਾਈ ਸਾਰੇ ਭਾਈ।
ਪੰਜ ਲੈਣੇ।
ਪੰਜ ਨੇ ਜੀ।
ਗਰਮੀ ਹੋ ਗਈ, ਇਹਨੂੰ ਬੰਦ ਕਰ ਦਿਓ। ਇਹ ਧੂੰਆਂ ਆਉਣਾ ਹੈ। ਕੁਰਸੀਆਂ ਚੱਕੋ, ਸਾਈਡ ਤੇ ਹੋ ਜਾਓ, ਇਹਨੂੰ ਬੰਦ ਕਰੋ। ਤੂੰ ਇੱਥੇ ਕਾਹਦੇ ਵਾਸਤੇ ਬੈਠਾ?
ਆਪਣਾ ਮਾਈਕ ਵੀ ਭਜਾ ਭਾਈ ਤਾਂ ਦੋਨੇ ਪੰਜਾਬ ਕਰੇਗਾ। ਤੇ ਨਾਲ ਡਾਕਟਰਾਂ ਦੀ ਸਹੂਲਤ ਆ ਆਪਣੇ ਕੋਲੇ, ਡਾਕਟਰਾਂ ਤੋਂ ਦਵਾਈ ਕੋਈ ਵੀ ਲੈ ਸਕਦਾ। ਤੇ ਪੰਡਾਲ 'ਚ ਚਲੋ ਭਾਈ, ਸਾਰੇ ਭਾਈ ਰਾਹਾਂ 'ਚ ਨਾ।
सकते हो, खनौरी बॉर्डर पर महापंचायत की तैयारियां पूरी हो चुकी हैं, लोग पहुंचना शुरू हो चुके हैं। और आप देखिए पूरा स्टेज की व्यवस्था। लोग
ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ, ਜਿੰਦਾਬਾਦ। ਜਗਜੀਤ ਸਿੰਘ ਡੱਲੇਵਾਲ
ਜਿੰਦਾਬਾਦ, ਜਿੰਦਾਬਾਦ। ਇਸ ਕਰਕੇ ਇੱਥੇ ਪਹੁੰਚਣ ਸਟੇਜ ਦੇ ਉੱਤੇ। ਤੇ ਨਾਲ ਹੀ ਸਕਰੀਨ ਵਾਲੇ ਵੀਰਾਂ ਨੂੰ ਬੇਨਤੀ ਆ ਭਾਈ, ਤੁਹਾਡੇ ਜਨਰੇਟਰ
ਦੇਖੋ, 11 ਵਜੇ ਮਹਾਪੰਚਾਇਤ ਸ਼ੁਰੂ ਹੋਣੀ।
ਮੈਂ ਆ ਜਾਣਾ।